ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪ੍ਰੈਕਟੀਕਾ ਟੈਸਟ ਦੀ ਐਪ ਤੋਂ ਇੱਕ ਹੋਰ ਟੈਸਟ ਲੈ ਕੇ ਆਏ ਹਾਂ। ਤੇ ਸਟਾਰਟ ਕਰਨ ਤੋਂ ਪਹਿਲਾਂ ਮੈਂ ਰਿਕਵੈਸਟ ਕਰਨਾ ਚਾਹੂੰਗਾ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਜਿਹੜੀ ਨਾਲ ਘੰਟੀ ਹੈਗੀ ਹੈ, ਉਹਦੇ ਤੇ ਵੀ ਪ੍ਰੈਸ ਕਰੋ, ਤਾਂ ਕਿ ਤੁਹਾਨੂੰ ਜਦੋਂ ਵੀ ਕੋਈ ਨੈਕਸਟ ਵੀਡੀਓ ਮੈਂ ਪਾਉਂਗਾ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ ਕਿ ਨਵੀਂ ਵੀਡੀਓ ਪਈ ਹੈ। ਠੀਕ ਹੈ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀ ਵੀਡੀਓਜ਼ ਨੂੰ ਦੇਖ ਰਹੇ ਆ ਤੇ ਲਾਈਕ ਕਰ ਰਹੇ ਆ। ਤੇ ਕਰਦੇ ਹਾਂ ਜੀ ਸਟਾਰਟ ਅੱਜ ਦਾ ਟੈਸਟ। ਫਸਟ ਕੁਐਸਚਨ ਹੈ ਜੀ ਸਾਡੇ ਕੋਲ, smoking while driving can cause, ਕਿ ਸਮੋਕਿੰਗ ਕਰਨਾ, ਮਤਲਬ ਸਿਗਰਟ ਨੋਸ਼ੀ ਕਰਨਾ ਡਰਾਈਵਿੰਗ ਦੇ ਦੌਰਾਨ, ਉਹਦਾ ਕੀ ਅਸਰ ਪੈ ਸਕਦਾ ਹੈ? ਆਪਸ਼ਨ ਏ ਵਿੱਚ ਕਹਿ ਰਿਹਾ ਜੀ ਕਿ an increase in attention span, B ਹੈ ਜੀ distraction and vision problems due to smoke, ਤੇ ਸੀ ਹੈਗਾ ਜੀ ਡਰਾਊਜ਼ੀਨੈਸ। ਤੇ ਇਹਦਾ ਆਪਣੇ ਕੋਲ ਆਨਸਰ ਹੈਗਾ ਜੀ ਆਪਸ਼ਨ ਬੀ ਜੀ, ਕਿ ਜੇ ਅਸੀਂ ਗੱਡੀ ਦੇ ਵਿੱਚ ਡਰਾਈਵਿੰਗ ਕਰਦੇ ਹੋਏ ਸਮੋਕ ਕਰਦੇ ਹਾਂ ਤਾਂ ਉਹਦੇ ਨਾਲ ਡਿਸਟਰੈਕਸ਼ਨ, ਮਤਲਬ ਧਿਆਨ ਭਟਕਦਾ ਹੈ, ਐਂਡ ਵਿਜ਼ਨ ਪ੍ਰੋਬਲਮ, ਤੇ ਤੁਹਾਨੂੰ ਦੇਖਣ ਵਿੱਚ ਦਿੱਕਤ ਆ ਸਕਦੀ ਹੈ ਡਿਊ ਟੂ ਸਮੋਕ, ਧੂਏ ਦੇ ਕਰਕੇ। ਠੀਕ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਠੀਕ ਹੈ ਜੀ। ਚੱਲਦੇ ਹਾਂ ਆਪਣੇ ਅਗਲੇ ਕੁਐਸਚਨ ਤੇ ਜੀ। 2 ਨੰਬਰ ਕੁਐਸਚਨ ਹੈ ਸਾਡੇ ਕੋਲ, is there any relationship between speed and bodily harm? Question ਕਰ ਰਿਹਾ ਜੀ ਕਿ ਕੀ ਸਬੰਧ ਹੈ ਕੋਈ ਸਪੀਡ ਦਾ ਤੇ ਜਿਹੜਾ ਮਤਲਬ ਤੁਹਾਡੀ ਬਾਡੀ ਨੂੰ ਨੁਕਸਾਨ ਹੋਣਾ ਹੈ ਐਕਸੀਡੈਂਟ ਦੇ ਵਿੱਚ, ਸਪੈਸ਼ਲੀ ਪੁੱਛ ਰਿਹਾ ਉਹ, ਜਦ ਕਿ ਐਕਸੀਡੈਂਟ ਵਰਡ ਨਹੀਂ ਯੂਜ਼ ਕੀਤਾ ਗਿਆ, ਲੇਕਿਨ ਉਹਨਾਂ ਦਾ ਮਤਲਬ ਇਹੀ ਹੈ ਪੁੱਛਣ ਦਾ। ਤੇ ਆਪਸ਼ਨ ਏ ਦੇ ਵਿੱਚ ਕਹਿ ਰਿਹਾ ਜੀ ਨੋ, ਬੀ ਕਹਿ ਰਿਹਾ ਜੀ yes but only in relation to collision with pedestrians, ਤੇ ਸੀ ਕਹਿ ਰਿਹਾ ਜੀ yes, the greater the driving speed, the more severe injuries will be after an accident. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਹਾਂ, ਅਗਰ ਤੁਹਾਡੀ ਸਪੀਡ ਜ਼ਿਆਦਾ ਹੈ, ਦਾ ਡਰਾਈਵਿੰਗ ਸਪੀਡ ਤੁਹਾਡੀ ਜ਼ਿਆਦਾ ਹੈ, ਦਾ ਮੋਰ ਸਵੀਅਰ ਇੰਜਰੀਜ਼, ਤੇ ਉਨੀਆਂ ਹੀ ਖਤਰਨਾਕ ਤੁਹਾਡੀਆਂ ਸੱਟਾਂ ਹੋਣਗੀਆਂ ਆਫਟਰ ਐਨ ਐਕਸੀਡੈਂਟ, ਇੱਕ ਐਕਸੀਡੈਂਟ ਤੋਂ ਬਾਅਦ ਜੀ। ਠੀਕ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਆਪਣੇ ਅਗਲੇ ਕੁਐਸਚਨ ਤੇ ਜੀ। 3 ਨੰਬਰ ਕੁਐਸਚਨ ਕਹਿ ਰਿਹਾ ਜੀ, traffic accidents produce among other consequences, ਕਿ ਜਿਹੜੇ ਆਪਣੇ ਦੁਰਘਟਨਾਵਾਂ ਹੁੰਦੀਆਂ ਵਾ ਟ੍ਰੈਫਿਕ ਦੀਆਂ, ਐਕਸੀਡੈਂਟ ਹੁੰਦੇ ਆ, ਉਹਨਾਂ ਦੇ ਕੀ ਅਸਰ ਪੈਂਦੇ ਆ ਜੀ, ਉਹਨਾਂ ਦਾ ਕੀ ਮਤਲਬ ਪ੍ਰਭਾਵ ਪੈਂਦਾ ਹੈ? ਆਪਸ਼ਨ ਏ ਦੇ ਵਿੱਚ ਕਹਿ ਰਿਹਾ ਜੀ only property damage to the vehicles, B ਹੈ ਜੀ damage to the road and the environment, ਤੇ ਸੀ ਹੈ ਜੀ only expenses in attending to the wounded. ਤੇ ਇਹਦਾ ਆਪਣੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਜਿਹੜੇ ਐਕਸੀਡੈਂਟ ਹੈਗੇ ਆ, ਉਹ ਡੈਮੇਜ ਟੂ the road, ਮਤਲਬ ਕਿ ਰੋਡ ਨੂੰ ਵੀ ਨੁਕਸਾਨ ਪਹੁੰਚਾਉਂਦੇ ਆ, ਐਂਡ the environment, ਤੇ ਜਿਹੜਾ ਵਾਤਾਵਰਨ ਹੈ ਸਾਡਾ, ਉਹਨੂੰ ਵੀ ਨੁਕਸਾਨ ਪਹੁੰਚਾਉਂਦੇ ਆ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 4 ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, Can you use your mobile phone at any point in the trip if you are driving? Question ਕਰ ਰਿਹਾ ਜੀ ਕਿ ਕੀ ਅਸੀਂ ਆਪਣਾ ਮੋਬਾਈਲ ਫੋਨ ਵਰਤ ਸਕਦੇ ਹਾਂ ਕਿਸੇ ਵੀ ਪੁਆਇੰਟ ਤੇ, ਜੇ ਅਸੀਂ ਟ੍ਰਿਪ ਤੇ ਜਾ ਰਹੇ ਹਾਂ ਔਰ ਗੱਡੀ ਚਲਾ ਰਹੇ ਹਾਂ ਕਿਤੇ? ਆਪਸ਼ਨ ਏ ਹੈ ਜੀ, Yes, but only in low speed inter urban roads. B ਹੈ ਜੀ, No, not if you do not have a hands free device. ਤੇ ਸੀ ਹੈ ਜੀ, Yes, for example at a traffic light. ਤੇ ਇਹਦਾ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਨੋ, ਨਹੀਂ, not if you don't have a hands free device, ਕਿ ਅਗਰ ਸਾਡੇ ਕੋਲ ਹੈਂਡ ਫ੍ਰੀ ਡਿਵਾਈਸ ਨਹੀਂ ਹੈਗਾ, ਮਤਲਬ ਸਾਡੀ ਗੱਡੀ 'ਚ ਬਲੂਟੁੱਥ ਨਹੀਂ ਹੈਗਾ ਜਾਂ ਅਸੀਂ ਸਪੀਕਰ ਲਗਾ ਕੇ ਗੱਲ ਨਹੀਂ ਕਰ ਸਕਦੇ, ਤਾਂ ਅਸੀਂ ਆਪਣਾ ਮੋਬਾਈਲ ਫੋਨ ਨਹੀਂ ਵਰਤ ਸਕਦੇ ਜੀ ਡਰਾਈਵਿੰਗ ਕਰਦੇ ਹੋਏ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 5 ਨੰਬਰ ਕੁਐਸਚਨ ਕਹਿ ਰਿਹਾ ਹੈ, At an intersection, where must you stop your vehicle if the light is red? ਕਿ ਇੱਕ ਚੁਰਾਹਾ ਵਾ, ਇੰਟਰਸੈਕਸ਼ਨ ਕਹਿੰਦੇ ਆ ਚੁਰਾਹੇ ਨੂੰ, ਜਿੱਥੇ ਕਿ ਤੁਹਾਨੂੰ ਮਤਲਬ ਆਪਣੀ ਗੱਡੀ ਰੋਕਣੀ ਆ ਰੈੱਡ ਲਾਈਟ ਤੇ, ਤਾਂ ਤੁਸੀਂ ਕਿੱਥੇ ਰੋਕੋਗੇ? ਕੁਐਸਚਨ ਕਰ ਰਿਹਾ ਜੀ। ਇੱਕ ਸੈਕਿੰਡ ਜੀ, 4 ਨੰਬਰ ਦਾ ਆਪਣਾ ਕਲਿੱਕ ਕਰਨਾ ਰਹਿ ਗਿਆ। No, it not if you don't have a hands free device, sorry for that. ਤੇ ਠੀਕ ਹੈ ਜੀ, 5 ਨੰਬਰ ਕੁਐਸਚਨ 'ਚ ਆਪਣੇ ਆਪਸ਼ਨਸ ਹੈਗੇ ਆ ਜੀ, 10 meters after having passed the traffic light, B ਹੈ ਜੀ, before the stop line at the traffic light, and if there is not one, at the traffic light without going past it. ਤੇ ਸੀ ਹੈ ਜੀ, at the junction of the two roads without observing the traffic light ਜੀ। ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਅਸੀਂ ਗੱਡੀ ਨੂੰ ਰੋਕਾਂਗੇ ਇੱਕ ਲਾਈਟ ਦੇ ਉੱਪਰ ਬਿਫੋਰ ਦਾ ਸਟਾਪ ਲਾਈਨ, ਕਿ ਜੇ ਉੱਥੇ ਸਟਾਪ ਲਾਈਨ ਹੈਗੀ ਆ ਟ੍ਰੈਫਿਕ ਲਾਈਟ ਦੇ ਉਸ ਤੋਂ ਪਹਿਲਾਂ, ਮਤਲਬ ਉਹਨੂੰ ਕ੍ਰਾਸ ਨਹੀਂ ਕਰਨਾ ਸੀ, ਉਸ ਤੋਂ ਪਹਿਲਾਂ ਰੋਕਣਾ ਉਹਨੂੰ ਗੱਡੀ ਨੂੰ। And if there is not one, ਔਰ ਅਗਰ ਉਹ ਲਾਈਨ ਨਹੀਂ ਹੈਗੀ, ਐਟ the traffic light, ਤੇ ਫਿਰ ਟ੍ਰੈਫਿਕ ਲਾਈਟ ਦੇ ਵਿਦਆਊਟ ਗੋਇੰਗ ਪਾਸਟ, ਬਿਨਾਂ ਜਿਹੜੀ ਟ੍ਰੈਫਿਕ ਲਾਈਟ ਨੂੰ ਕ੍ਰਾਸ ਕੀਤੇ ਹੋਏ ਅਸੀਂ ਉੱਥੇ ਗੱਡੀ ਰੋਕਾਂਗੇ ਜੀ, ਅਗਰ ਜਿਹੜੀ ਸਟਾਪ ਲਾਈਨ ਨਹੀਂ ਹੈਗੀ ਜੀ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 6 ਨੰਬਰ ਕੁਐਸਚਨ ਕਹਿ ਰਿਹਾ ਜੀ, What does this sign mean? Simply ਆਪਾਂ ਨੂੰ ਇੱਕ ਸਾਈਨ ਦਿੱਤਾ ਹੋਇਆ ਤੇ ਪੁੱਛ ਰਿਹਾ ਕਿ ਇਹਦਾ ਮਤਲਬ ਕੀ ਹੈਗਾ ਜੀ। ਆਪਸ਼ਨ ਏ ਹੈ ਜੀ, Left fork on a one lane road. B ਹੈ ਜੀ, ਰੈਸਟ ਏਰੀਆ ਅਹੈਡ, ਤੇ ਸੀ ਹੈ ਜੀ, Location of a brake failure vehicle stop escape route ਜੀ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਇੱਕ ਲੋਕੇਸ਼ਨ, ਇੱਕ ਜਗ੍ਹਾ ਹੈਗੀ ਹੈ ਜਿੱਥੇ ਕਿ ਬ੍ਰੇਕ ਫੇਲੀਅਰ, ਮੰਨ ਲਓ ਤੁਹਾਡੀ ਬ੍ਰੇਕ ਫੇਲ ਹੋ ਜਾਂਦੀ ਹੈ ਗੱਡੀ ਦੇ, ਤੇ ਤੁਸੀਂ ਵਹੀਕਲ ਨੂੰ ਸਟਾਪ ਕਰ ਸਕਦੇ ਹੋ। ਤੇ ਇੱਕ ਤਰ੍ਹਾਂ ਦੇ ਤੁਹਾਨੂੰ ਇਹਨਾਂ ਨੇ ਬਚਣ ਵਾਸਤੇ ਰਾਹ ਦਿੱਤਾ ਵਾ ਕਿ ਤੁਹਾਡੀ ਮੰਨ ਲਓ ਗੱਡੀ ਦੇ ਬ੍ਰੇਕਾਂ ਫੇਲ ਹੋ ਗਈਆਂ, ਤਾਂ ਤੁਸੀਂ ਆਪਣੇ ਆਪ ਨੂੰ ਮਤਲਬ ਬਾਕੀ ਜਿਹੜਾ ਹੈਗਾ ਵਾ ਟ੍ਰੈਫਿਕ ਤੋਂ ਅਲੱਗ ਕਰਨਾ ਵਾ, ਤੇ ਤੁਹਾਡੇ ਲਈ ਇੱਕ ਉਹਨਾਂ ਨੇ ਲੇਨ ਜਿਹੜੀ ਸੱਜੇ ਹੱਥ ਹੈਗੀ ਆ ਉਹ ਬਣਾਈ ਆ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 7 ਨੰਬਰ ਕੁਐਸਚਨ ਕਹਿ ਰਿਹਾ ਜੀ, "When should you conclude light signalling?" ਕਿ ਤੁਹਾਨੂੰ ਕਦੋਂ ਜਿਹੜੀ ਆ ਆਪਣੀ ਇੰਡੀਕੇਟਰ ਆ ਜਾਂ ਜਿਹੜਾ ਤੁਸੀਂ ਸਿਗਨਲ ਦੇ ਰਹੇ ਹੋ, ਉਹਨੂੰ ਖਤਮ ਕਰਨਾ ਚਾਹੀਦਾ ਹੈ, to indicate a lane change, ਕਿ ਜਿਹੜੀ ਇੱਕ ਲੇਨ ਆਪਾਂ ਚੇਂਜ ਕਰਦੇ ਹਾਂ ਉਹਨੂੰ ਦੱਸਣ ਵਾਸਤੇ ਜਦੋਂ ਆਪਾਂ ਇੰਡੀਕੇਟਰ ਯੂਜ਼ ਕਰਦੇ ਹਾਂ, ਉਹਨੂੰ ਆਪਾਂ ਕਦੋਂ ਮਤਲਬ ਬੰਦ ਕਰਨਾ ਹੈ। ਆਪਸ਼ਨ ਏ ਹੈ ਜੀ, once you have passed the overtaken vehicle. B ਹੈ ਜੀ, when you see that other user have seen the signal. ਤੇ ਸੀ ਹੈ ਜੀ, when the vehicle had adopted the new trajectory. ਠੀਕ ਹੈ ਜੀ, ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਵੈਨ ਦਾ ਵਹੀਕਲ, ਕਿ ਜਦੋਂ ਵਹੀਕਲ ਹੈ ਜਿਹੜੀ ਤੁਹਾਡੀ ਗੱਡੀ ਆ, ਹੈਡ ਅਡਾਪਟਡ, ਉਹਨੇ ਇੱਕ ਨਵੀਂ ਜਗ੍ਹਾ ਮਤਲਬ ਨਵਾਂ ਰਾਹ ਫੜ ਲਿਆ, ਤਾਂ ਮਤਲਬ ਮੰਨ ਲਓ ਕਿ ਇੱਕ ਗੱਡੀ ਨੇ ਲੈਫਟ ਲੈਣਾ, ਉਸ ਤੋਂ ਬਾਅਦ ਉਹਨੇ ਫਿਰ ਰਾਈਟ ਲੈਣਾ, ਤਾਂ ਮਤਲਬ ਉਹ ਪਹਿਲਾਂ ਲੈਫਟ ਇੰਡੀਕੇਟਰ ਦੇਗਾ, ਫਿਰ ਰਾਈਟ ਦੇਗਾ, ਫਿਰ ਜਦੋਂ ਉਹਨੇ ਮਤਲਬ ਉਹਨੂੰ ਪਤਾ ਕਿ ਉਹਨੇ ਸਿੱਧਾ ਜਾਣਾ, ਤਾਂ ਮਤਲਬ ਉਸ ਟਾਈਮ ਤੇ ਉਹ ਜਿਹੜਾ ਆਪਣੇ ਇੰਡੀਕੇਟਰ ਬੰਦ ਕਰ ਸਕਦਾ ਹੈ ਜੀ। ਠੀਕ ਹੈ, ਤੇ ਇਹਦਾ ਆਨਸਰ ਹੋ ਗਿਆ ਜੀ ਆਪਣੇ ਕੋਲ ਆਪਸ਼ਨ ਸੀ ਜੀ। ਚੱਲਦੇ ਹਾਂ ਆਪਣੇ ਅਗਲੇ ਕੁਐਸਚਨ ਤੇ ਜੀ। 8 ਨੰਬਰ ਕੁਐਸਚਨ ਕਹਿ ਰਿਹਾ ਜੀ, "If you suffer from a chronic illness," ਕਿ ਅਗਰ ਤੁਸੀਂ ਕ੍ਰੋਨਿਕ ਇਲਨੈਸ ਹੁੰਦੀ ਹੈ ਜੀ, ਜਿਹੜੀ ਬਿਮਾਰੀ 1 ਸਾਲ ਤੋਂ ਜਿਹਦੀ ਦਵਾਈ ਜ਼ਿਆਦਾ ਦੇਰ ਚੱਲਦੀ ਹੈ, ਉਹਨੂੰ ਕ੍ਰੋਨਿਕ ਇਲਨੈਸ ਬੋਲਦੇ ਆ। ਇਹਦੇ ਵਿੱਚ ਜ਼ਿਆਦਾਤਰ ਦਿਲ ਦੀਆਂ ਬਿਮਾਰੀਆਂ ਆ ਜਾਂਦੀਆਂ ਜੀ, ਹਾਰਟ ਅਟੈਕ ਵਗੈਰਾ ਹੋ ਗਿਆ ਇਹ ਤੋਂ, ਤੇ ਮਤਲਬ ਉਹਨਾਂ ਬਿਮਾਰੀਆਂ ਬਾਰੇ ਗੱਲ ਕਰ ਰਿਹਾ। ਤੇ it is very important to, ਕਿ ਉਹਦੇ ਲਈ ਬਹੁਤ ਮਹੱਤਵਪੂਰਨ ਹੈ ਇਦਾਂ ਦੀ ਬਿਮਾਰੀਆਂ ਲਈ ਕੀ ਆਪਸ਼ਨ ਦੇ ਵਿੱਚ ਕਹਿ ਰਿਹਾ ਜੀ ਇਹਦੇ ਵਿੱਚ, always consult a doctor about the risks and effects of the treatment when driving. B ਹੈ ਜੀ, modify the treatment when you are going to drive. ਤੇ ਸੀ ਹੈ ਜੀ, stop the treatment when you are going to drive. ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਆਲਵੇਜ਼ ਕੰਸਲਟ ਅ ਡਾਕਟਰ, ਕਿ ਸਾਨੂੰ ਆਪਣੇ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਹੈ about the risks and effect, ਮਤਲਬ ਇਸ ਦਵਾਈ ਦੇ ਕੀ ਰਿਸਕ ਹੋ ਸਕਦੇ ਆ ਜਾਂ ਉਹਦੇ ਕੀ ਪ੍ਰਭਾਵ ਪੈ ਸਕਦੇ ਆ, ਸੌਰੀ, ਬਿਮਾਰੀ ਦੇ, ਦਵਾਈ ਨਹੀਂ, ਬਿਮਾਰੀ ਦੇ, of the treatment when driving. ਤੇ ਫਿਰ ਉਸ ਤੋਂ ਬਾਅਦ ਕਹਿ ਰਿਹਾ ਕਿ ਜਿਹੜਾ ਮਤਲਬ ਤੁਸੀਂ ਉਹਦੀ ਦਵਾਈ ਲੈਂਦੇ ਹੋ ਉਹਦੇ। ਠੀਕ ਹੈ ਜੀ, ਤਾਂ ਮਤਲਬ ਦੋਵੇਂ ਚੀਜ਼ਾਂ, ਕਿ ਉਹ ਬਿਮਾਰੀ, ਉਹਦੇ ਬਿਮਾਰੀ ਦੇ ਨਾਲ ਹੋਣ ਵਾਲੇ ਇਫੈਕਟ ਤੇ ਉਸ ਤੋਂ ਬਾਅਦ ਜਿਹੜੀ ਦਵਾਈ ਹੈ ਉਹਦੇ ਇਫੈਕਟ, ਦੋਵਾਂ ਚੀਜ਼ਾਂ ਦੀ ਗੱਲ ਕਰ ਰਿਹਾ ਕਿ ਤੁਹਾਨੂੰ ਆਪਣੇ ਡਾਕਟਰ ਨਾਲ ਸਲਾਹ ਕਰਨੀ ਚਾਹੀਦੀ ਇਹਨਾਂ ਬਾਰੇ। ਠੀਕ ਹੈ ਜੀ, ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। If cargo hinders visibility, Through the rear window, what mirrors are required? ਕਿ ਅਗਰ ਕਾਰਗੋ ਹੁੰਦਾ, ਕਿ ਜਿਹੜਾ ਆਪਾਂ ਗੱਡੀ 'ਚ ਸਮਾਨ ਰੱਖਦੇ ਆ, ਉਹਦੇ ਬਾਰੇ ਗੱਲ ਕਰ ਰਿਹਾ ਕਿ if cargo ਹਿੰਡਰਸ, ਕਿ ਤੁਹਾਡਾ ਜਿਹੜਾ ਸਮਾਨ ਤੁਸੀਂ ਰੱਖਿਆ ਵਾ ਉਹ ਹਿੰਡਰ ਕਰ ਰਿਹਾ, ਰੋਕ ਰਿਹਾ ਵਾ ਵਿਜ਼ੀਬਿਲਟੀ, ਤੁਹਾਨੂੰ ਦੇਖਣ 'ਚ ਦਿੱਕਤ ਹੋ ਰਹੀ ਹੈ, ਥਰੂ ਦਾ ਰੀਅਰ ਵਿੰਡੋ, ਜਿਹੜੀ ਤੁਹਾਡੀ ਪਿਛਲੀ ਵਿੰਡੋ ਹੈ ਉਹਦੇ ਵਿੱਚੋਂ ਵੇਖਣ 'ਚ ਦਿੱਕਤ ਹੋ ਰਹੀ ਹੈ ਸਮਾਨ ਦੇ ਕਰਕੇ, ਵਾਟ ਮਿਰਰਸ ਆਰ ਰਿਕੁਆਇਰਡ? ਤਾਂ ਤੁਹਾਨੂੰ ਕਿਹੜੇ ਸ਼ੀਸ਼ੇ ਲਾਉਣੇ ਜ਼ਰੂਰੀ ਹੈ ਜੀ? ਠੀਕ ਹੈ ਜੀ। ਆਪਸ਼ਨ ਏ ਦੇ ਵਿੱਚ ਕਹਿ ਰਿਹਾ ਹੈ the two outer mirrors, one on each side. B ਹੈ ਜੀ one panoramic mirror inside and the right exterior mirror. ਤੇ ਸੀ ਕਹਿ ਰਿਹਾ ਜੀ one panoramic mirror inside and the left exterior mirror. ਤੇ ਇਹਦਾ ਸਾਡੇ ਕੋਲ ਆਨਸਰ ਹੈਗਾ ਜੀ ਆਪਸ਼ਨ ਏ ਜੀ, ਕਿ ਸਾਨੂੰ ਟੂ ਆਊਟਰ ਮਿਰਰ, ਮਤਲਬ ਸਾਨੂੰ ਦੋ ਬਾਹਰਲੇ ਪਾਸੇ ਸ਼ੀਸ਼ੇ ਲਾਉਣੇ ਚਾਹੀਦੇ ਆ, ਵਨ ਔਨ ਈਚ ਸਾਈਡ, ਮਤਲਬ ਦੋਵੇਂ ਪਾਸੇ, ਖੱਬੇ ਵੀ ਇੱਕ ਤੇ ਸੱਜੇ ਵੀ ਇੱਕ ਇੱਕ ਸ਼ੀਸ਼ਾ ਸਾਨੂੰ ਲਾਉਣਾ ਪਏਗਾ ਜੀ। ਠੀਕ ਹੈ ਜੀ। ਚੱਲਦੇ ਹਾਂ ਜੀ ਅਗਲੇ ਕੁਐਸਚਨ ਤੇ ਜੀ। ਆਪਣਾ 10ਵਾਂ ਨੰਬਰ ਹੈ ਜੀ question, when suffering from a respiratory allergy. Respiratory allergy ਦੇ ਵਿੱਚ ਆ ਜਾਂਦੇ ਤੁਹਾਨੂੰ ਜਿਵੇਂ ਖੰਘ ਹੋ ਗਈ ਜਾਂ ਜ਼ੁਕਾਮ, ਮਤਲਬ ਜੋ ਤੁਹਾਡੀ ਸਾਹ ਨਾਲ ਰਿਲੇਟਡ ਬਿਮਾਰੀਆਂ ਹੈਗੀਆਂ ਜਾਂ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਬੋਲ ਦਿੰਦੇ ਆ ਰੈਸਪੀਰੇਟਰੀ ਜੀ। ਤੇ is it a good idea to have the windows open? ਕਿ ਕੀ ਇਹ ਵਧੀਆ ਆਈਡੀਆ ਹੈਗਾ ਕਿ ਤੁਸੀਂ ਆਪਣੀਆਂ ਗੱਡੀ ਦੀਆਂ ਬਾਰੀਆਂ ਖੁੱਲੀਆਂ ਰੱਖੋ, ਮਤਲਬ ਸ਼ੀਸ਼ੇ ਡਾਊਨ ਰੱਖੋ ਜੀ? ਆਪਸ਼ਨ ਏ ਹੈ ਜੀ ਨੋ, ਬੀ ਹੈ ਜੀ ਓਨਲੀ ਇਨ ਸਪਰਿੰਗ ਤੇ ਸੀ ਹੈ ਜੀ yes, to ventilate the vehicle. ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਨਹੀਂ, ਸਾਨੂੰ ਜਦੋਂ ਮਤਲਬ ਖੰਘ ਜਾਂ ਜ਼ੁਕਾਮ ਦੀ ਪ੍ਰੋਬਲਮ ਹੋਏਗੀ, ਰੈਸਪੀਰੇਟਰੀ ਐਲਰਜੀ ਹੋਏਗੀ, ਤਾਂ ਸਾਨੂੰ ਆਪਣੀਆਂ ਵਿੰਡੋਜ਼, ਆਪਣੇ ਸ਼ੀਸ਼ੇ ਜਿਹੜੇ ਹੈਗੇ ਆ ਉਹ ਬੰਦ ਰੱਖਣੇ ਚਾਹੀਦੇ ਆ ਜੇ ਓਪਨ ਨਹੀਂ ਰੱਖਣੇ ਚਾਹੀਦੇ। ਠੀਕ ਹੈ ਜੀ। ਚੱਲਦੇ ਹਾਂ ਜੀ ਅਗਲੇ ਕੁਐਸਚਨ ਤੇ ਜੀ। What should drivers check if rain is expected? ਕਿ ਜਿਹੜੇ ਡਰਾਈਵਰਸ ਹੈਗੇ ਆ ਉਹਨਾਂ ਨੂੰ ਕੀ ਚੈੱਕ ਕਰਨਾ ਚਾਹੀਦਾ ਹੈ ਅਗਰ ਰੇਨ ਆਉਣ ਵਾਲੀ ਹੋਵੇ ਜੀ? ਐਕਸਪੈਕਟਡ ਹੁੰਦਾ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਚੀਜ਼ ਹੋਣੀ ਹੋਵੇ। ਠੀਕ ਹੈ ਜੀ। ਆਪਸ਼ਨ ਏ ਹੈ ਜੀ nothing, it is not necessary to check anything. B ਹੈ ਜੀ brake fluid and tyre pressure ਤੇ ਸੀ ਹੈ ਜੀ the condition of the tyres and windshield wipers. ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਿਹੜੀ ਮਤਲਬ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਤੇ ਵਿੰਡਸ਼ੀਲਡ ਵਾਈਪਰ ਹੁੰਦੇ ਜਿਹੜੇ ਆਪਣੇ ਮੂਹਰਲੇ ਸ਼ੀਸ਼ੇ ਤੇ ਲੱਗੇ ਹੁੰਦੇ ਆ ਪਾਣੀ ਵਗੈਰਾ ਸਾਫ਼ ਕਰਨ ਨੂੰ, ਜੇ ਮੰਨ ਲਓ ਮੀਂਹ ਦੇ ਵਿੱਚ, ਉਹਨਾਂ ਨੂੰ ਵਿੰਡਸ਼ੀਲਡ ਵਾਈਪਰ ਬੋਲਦੇ ਆ ਜੀ। ਤਾਂ ਸਾਨੂੰ ਉਹ ਚੈੱਕ ਕਰਨੇ ਚਾਹੀਦੇ ਆ। ਠੀਕ ਹੈ ਜੀ।
ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 12 ਨੰਬਰ ਕੁਐਸਚਨ ਹੈ ਸਾਡੇ ਕੋਲ, A vehicle with this sign indicates that। ਇੱਕ ਸਿੰਪਲੀ ਸਾਨੂੰ ਸਾਈਨ ਦਿਖਾਇਆ ਗਿਆ ਤੇ ਪੁੱਛਿਆ ਹੈ ਕਿ ਸਾਈਨ ਕੀ ਇੰਡੀਕੇਟ ਕਰ ਰਿਹਾ ਹੈ। ਤੇ ਆਪਸ਼ਨ ਏ ਹੈ ਜੀ, it is a special vehicle doing work on the road. B ਹੈ ਜੀ, it transports dangerous goods. ਤੇ ਸੀ ਹੈ ਜੀ, it is slow and can not exceed 40 kilometre per hour ਜੀ। ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਜਿੱਥੇ ਵੀ ਇਹ ਕਿਸੇ ਵਹੀਕਲ ਦੇ ਪਿੱਛੇ ਲੱਗਾ ਹੋਏਗਾ ਸਾਈਨ, ਤਾਂ ਇਹਦਾ ਮਤਲਬ ਹੈ ਕਿ ਉਹ ਵਹੀਕਲ ਸਲੋ ਚੱਲਦਾ ਹੈ and can not exceed 40 kilometre per hour, ਤੇ ਜਿਹੜੀ 40 ਕਿਲੋਮੀਟਰ ਤੋਂ ਵੱਧ ਦੀ ਸਪੀਡ ਹੈ ਤੇ ਉਹ ਨਹੀਂ ਜਾ ਸਕਦਾ ਜੀ। ਠੀਕ ਹੈ ਜੀ। ਚੱਲਦੇ ਹਾਂ ਜੀ ਅਗਲੇ ਕੁਐਸਚਨ ਤੇ ਜੀ। Seat belts and air bags are, ਪੁੱਛਿਆ ਗਿਆ ਕਿ ਜਿਹੜੀਆਂ ਸੀਟ ਬੈਲਟ ਤੇ ਏਅਰ ਬੈਗ ਹੈਗੇ ਆ, ਉਹ ਕੀ ਆ? ਆਪਸ਼ਨ ਏ ਦੇ ਵਿੱਚ ਕਹਿ ਰਿਹਾ ਜੀ ਐਫੀਸ਼ੀਐਂਟ ਡਰਾਈਵਿੰਗ, ਬੀ ਹੈ ਜੀ ਐਕਟਿਵ ਸੇਫਟੀ ਸਿਸਟਮਸ ਤੇ ਸੀ ਹੈ ਜੀ ਪੈਸਿਵ ਸੇਫਟੀ ਸਿਸਟਮ। ਤੇ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਇਹ ਸੀਟ ਬੈਲਟ ਤੇ ਜਿਹੜੀ ਏਅਰ ਬੈਗ ਹੈ, ਇਹ ਪੈਸਿਵ ਸੇਫਟੀ ਸਿਸਟਮ ਚ ਆਉਂਦੇ ਆ। ਠੀਕ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ ਜੀ। 14 ਨੰਬਰ ਕੁਐਸਚਨ ਹੈ ਜੀ, Does a broken line on the edge of the road, ਕਿ ਜਿਹੜੀ ਇੱਕ ਮਤਲਬ ਬ੍ਰੋਕਨ ਲਾਈਨ, ਮਤਲਬ ਕਿ ਜਿਹੜੀ ਕੰਟੀਨਿਊਸ ਨਹੀਂ ਹੈਗੀ, ਵਿੱਚ ਉਹਦੇ ਮਤਲਬ ਪਹਿਲਾਂ ਪੱਟੀ ਵਾਹੀ ਹੈ, ਫਿਰ ਥੋੜੀ ਜਿਹੀ ਜਗ੍ਹਾ ਛੱਡ ਕੇ ਫਿਰ ਪੱਟੀ ਵਾਹੀ ਹੈ, ਤਾਂ ਉਸ ਲਾਈਨ ਦੀ ਗੱਲ ਕਰ ਰਿਹਾ ਕਿ mean parking is permitted on the shoulder, ਕਿ ਜੀ ਜਿਹੜਾ ਸ਼ੋਲਡਰ ਹੈਗਾ ਵਾ, ਕਿ ਮਤਲਬ ਤੁਸੀਂ ਉੱਥੇ ਫਿਰ ਪਾਰਕਿੰਗ ਕਰ ਸਕਦੇ ਹੋ, ਤੁਹਾਨੂੰ ਇਸ ਚੀਜ਼ ਦੀ ਆਗਿਆ ਹੈਗੀ ਹੈ, ਅਗਰ ਜਿਹੜੀ ਹੈਗੀ ਹੈ ਲਾਈਨ ਬ੍ਰੋਕਨ ਹੋਵੇ ਤਾਂ, ਜਿਹੜੀ ਬਾਹਰਲੇ ਪਾਸੇ ਲਾਈਨ ਹੁੰਦੀ ਹੈ ਰੋਡ ਦੇ। ਆਪਸ਼ਨ ਏ ਹੈ ਜੀ, yes, this is a broken line. B ਹੈ ਜੀ, yes to load and unload. ਤੇ ਸੀ ਹੈ ਜੀ, no, it is prohibited. ਤੇ ਇਹਦਾ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਨਹੀਂ, ਇਸ ਚੀਜ਼ ਦੀ ਮਨਾਹੀ ਹੈ ਕਿ ਅਸੀਂ ਗੱਡੀ ਨੂੰ ਪਾਰਕ ਨਹੀਂ ਕਰ ਸਕਦੇ ਅਗਰ ਲਾਈਨ ਮਤਲਬ ਬ੍ਰੋਕਨ ਹੈਗੀ ਆ ਸ਼ੋਲਡਰ ਤੇ। ਠੀਕ ਹੈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਜੀ ਆਪਣੇ ਅਗਲੇ ਕੁਐਸਚਨ ਤੇ। If in an emergency you are immobilized with your vehicle inside a tunnel. Question ਕਰ ਰਿਹਾ ਜੀ ਕਿ ਐਮਰਜੈਂਸੀ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਵਾ ਵਹੀਕਲ ਆ, ਤੁਹਾਡੀ ਗੱਡੀ ਹੈ, ਇਮੋਬਿਲਾਈਜ਼ ਦਾ ਹੁੰਦਾ ਮਤਲਬ ਕਿ ਰੁਕ ਗਈ ਹੈ, ਸਟਾਪ ਹੋ ਗਈ ਹੈ, ਇਨਸਾਈਡ ਅ ਟਨਲ, ਇੱਕ ਟਨਲ ਦੇ ਅੰਦਰ। ਠੀਕ ਹੈ ਜੀ। ਤਾਂ ਆਪਸ਼ਨ ਏ ਦੇ ਵਿੱਚ ਕਹਿ ਰਿਹਾ ਹੈ, you must turn the engine off, turn on the emergency signal and leave the position lights on ਜੀ। ਤੇ ਬੀ ਵਿੱਚ ਕਹਿ ਰਿਹਾ ਜੀ, you must turn on the emergency signal and honk the horn. ਤੇ ਸੀ ਹੈ ਜੀ, you must turn on emergency signal and leave the low beam headlights on ਜੀ। ਤਾਂ ਸਾਡੇ ਕੋਲ ਇਹਦਾ ਆਨਸਰ ਹੈ ਜੀ ਆਪਸ਼ਨ ਏ ਜੀ, ਕਿ you must turn the engine off, ਕਿ ਤੁਹਾਨੂੰ ਜਿਹੜਾ ਇੰਜਨ ਉਹ ਬੰਦ ਕਰ ਦੇਣਾ ਚਾਹੀਦਾ ਹੈ। Turn on the emergency signal, ਤੇ ਤੁਹਾਨੂੰ ਜਿਹੜੀਆਂ ਐਮਰਜੈਂਸੀ ਲਾਈਟਾਂ ਹੈਗੀਆਂ, ਐਮਰਜੈਂਸੀ ਸਿਗਨਲ ਹੈਗੇ ਆ, ਉਹ ਔਨ ਕਰ ਦੇਣੇ ਚਾਹੀਦੇ ਆ। And leave the position lights on, ਤੇ ਜਿਹੜੀਆਂ ਪੋਜੀਸ਼ਨ ਲਾਈਟਸ ਹੁੰਦੀਆਂ ਵਾ ਗੱਡੀ ਦੇ ਵਿੱਚ, ਉਹਨੂੰ ਔਨ ਕਰ ਦੇਣਾ ਚਾਹੀਦਾ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਏ ਜੀ। ਤੇ ਇਸ ਦੇ ਨਾਲ ਹੀ ਆਪਾਂ ਇਹ ਵੀਡੀਓ ਇਹਨੂੰ ਇੱਥੇ ਖਤਮ ਕਰਦੇ ਹਾਂ ਜੀ, ਤੇ ਬਾਕੀ ਦੇ 15 ਕੁਐਸਚਨ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਵਰ ਕਰਾਂਗੇ ਜੀ। ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।